ਹਾਂਜੀ, advocate Gurpyar Singh, Punjab Haryana high court. ਦੋ ਵੀਡੀਓ ਫੇਸਬੁੱਕ ਦੇ ਉੱਪਰ ਕਾਫੀ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਇੱਕ ਤਾਂ ਜਿਹੜੀ ਆਪਾਂ ਨੇ ਕੱਲ੍ਹ ਪਾਈ ਸੀ, ਧੌਣ ਤੇ ਗੋਡਾ ਧਰ ਰੱਖਿਆ ਪੁਲਿਸ ਵਾਲੇ ਨੇ, ਠੀਕ ਹੈ। ਇੱਕ ਜਿਹੜੀ ਐਸ ਐਚ ਓ ਦੇ ਦੁਆਰਾ ਜਿਹੜੀ ਹੈਗੀ ਸੀ ਧੱਕੇ ਮਾਰਦੇ ਦੀ ਜਿਹੜੀ ਵੀਡੀਓ ਹੈਗੀ ਸੀ, ਟੀਚਰਾਂ ਨੂੰ ਜਿਹੜੀ ਆ ਰਹੀ ਸੀ। ਹੁਣ ਮਤਲਬ ਪੁਲਿਸ ਲਵੇ ਕਿੰਨਾ ਕੁ ਅਧਿਕਾਰ ਹੈ, ਕਿੰਨਾ ਕੁ ਨਹੀਂ ਅਧਿਕਾਰ ਹੈਗਾ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ। ਵਾਰ-ਵਾਰ ਮਾਨਯੋਗ ਹਾਈ ਕੋਰਟਸ, ਸੁਪਰੀਮ ਕੋਰਟਸ ਵਾਰ-ਵਾਰ ਕਹਿੰਦੀਆਂ ਨੇ ਵੀ ਤੁਸੀਂ ਭਾਈ ਆਪਣੀ ਲਿਮਟ ਦੇ ਵਿੱਚ ਰਹੋ, ਲਿਮਟ ਤੋਂ ਜੋ ਤੁਹਾਨੂੰ ਡਰੈਸ ਦਿੱਤੀ ਹੋਈ ਹੈ ਉਹਦੀ ਮਰਿਆਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਆਪਦਾ ਕੰਮ ਲਾਅ ਦੇ ਹਿਸਾਬ ਨਾਲ ਵਰਕ ਕਰੋ। ਪਰ ਹੁਣ ਇੱਥੇ ਇਹਨਾਂ ਨੂੰ ਹੱਲਾਸ਼ੇਰੀ ਕੌਣ ਦਿੰਦਾ, ਕੌਣ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਇਹ ਧਮਾਕੇਦਾਰ ਜਿਹੜੀ ਹੈਗੀ ਹੈ, ਜਦੋਂ ਕੋਈ ਉਹਨਾਂ ਲਵੇ ਕੋਈ ਹਥਿਆਰ ਨਹੀਂ ਹੈਗਾ, ਕੋਈ ਉਹ ਖੜ੍ਹ ਕੇ ਆਪਦਾ ਪ੍ਰਦਰਸ਼ਨ ਕਰ ਰਹੇ ਨੇ, ਤਾਂ ਧੱਕੇ ਮਾਰਨਾ ਇਹ ਤਾਂ ਇੱਕ ਤਰ੍ਹਾਂ ਜਿਵੇਂ ਕਬੱਡੀ ਦੇ ਵਿੱਚ ਕੋਈ ਰੇਡ ਪੈਂਦੀ ਹੁੰਦੀ ਹੈ ਨਾ, ਵੀ ਫੜਦੇ ਹੁੰਦੇ ਨੇ ਉਹਨੂੰ, ਫੱਲੇ ਦੇ ਵਿੱਚੋਂ ਭੱਜਣ ਨਹੀਂ ਦੇਣਾ ਹੈਗਾ, ਉਹ ਹਿਸਾਬ ਕਿਤਾਬ ਹੋ ਰਿਹਾ ਇੱਥੇ। ਅਤੇ ਦੂਜੇ ਪਾਸੇ ਉਹ ਇੱਕ ਕਹਿ ਦੇਣ ਜਿਵੇਂ ਮਹਾਭਾਰਤ ਦੇ ਵਿੱਚ ਯੁੱਧ ਹੁੰਦਾ, ਧੌਣ 'ਤੇ ਗੋਡਾ ਧਰ ਰੱਖਿਆ ਹੁੰਦਾ, ਉਵੇਂ ਪੁਲਿਸ ਵਾਲੇ ਦੇ ਦੁਆਰਾ ਉਹਦੀ ਧੌਣ ਦੇ ਉੱਤੇ ਉਹਨੂੰ ਲੰਬਾ ਪਾ ਕੇ ਧੌਣ ਦੇ ਉੱਪਰ ਗੋਡਾ ਵੀ ਉਹਨੂੰ ਮਤਲਬ ਮੈਂ ਮਾਰਦਾ। ਹੁਣ ਜੇ ਉੱਥੇ ਕੋਈ ਵੱਡੀ ਉਮਰ ਦਾ ਬੰਦਾ ਹੋਵੇ, ਉਹ ਤਾਂ ਵੈਸੇ ਵੀ ਵਿਚਾਰਾ ਹਾਰਟ ਅਟੈਕ ਹੋ ਸਕਦਾ, ਉੱਥੇ ਕੁਛ ਵੀ ਇੰਜਰੀ ਹੋ ਸਕਦੀ ਹੈ, ਤਾਂ ਲਾਹਨਤ ਹੈ। ਹੁਣ ਪੁਲਿਸ ਵਾਲਾ ਹੈਗਾ ਆਪਦੀ ਪ੍ਰੋਟੈਕਸ਼ਨ ਦੇ ਲਈ, ਜੇ ਕੋਈ ਉੱਦਾਂ ਦਾ ਹਥਿਆਰ ਕੋਈ ਚੱਕ ਕੇ ਲੈ ਕੇ ਆਉਂਦਾ ਜਾਂ ਉਹਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰਦਾ, ਫਿਰ ਉਹ ਇੱਦਾਂ ਦਾ ਡਿਫੈਂਸ ਲੈ ਸਕਦਾ। ਪਰ ਇਹ ਤਾਂ ਸਰੇਆਮ ਦਿਸ ਰਿਹਾ ਵੀ ਸਰੇਆਮ ਜਿਹੜੀ ਗੁੰਡਾਗਰਦੀ ਹੈ, ਇੱਕ ਬੰਦੇ ਨੂੰ ਤੁਸੀਂ ਘੇਰ ਕੇ ਢਾਹ ਰੱਖਿਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਫਿਰ ਇਹੀ ਗੱਲ ਕਹਾਂਗਾ ਵੀ ਤੁਸੀਂ ਹਟ ਜਾਓ, ਮਾਹੌਲ ਖਰਾਬ ਨਾ ਕਰੋ, ਕਿਉਂ ਸਾਰੀ ਪੁਲਿਸ ਨੂੰ ਬਦਨਾਮ ਕਰਦੇ ਹੋ, ਠੀਕ ਹੈ। ਲਾਅ ਦੇ ਵਿੱਚ ਰਹਿ ਕੇ ਮੱਦੇਨਜ਼ਰ ਜੇ ਹੁਣ ਉੱਥੇ ਕੋਈ ਸਟ੍ਰਾਈਕ ਕਰ ਰਿਹਾ ਜਾਂ ਕੋਈ ਲਾਅ ਦਾ ਉੱਥੇ ਮਿਸਬਿਹੇਵ ਕਰ ਰਿਹਾ ਜਾਂ ਮਿਸਯੂਜ਼ ਕਰ ਰਿਹਾ, ਤਾਂ ਉਹਦੇ ਉੱਪਰ ਬਣਦੀ ਜਿਹੜੀ ਧਾਰਾ ਐਫ ਆਈ ਆਰ ਰਜਿਸਟਰਡ ਕਰਕੇ ਉਹਨੂੰ ਅੰਦਰ ਲੈ ਕੇ ਜਾਓ। ਐਂ ਮਾਰ ਕੁੱਟ ਕਰਕੇ ਥਾਪੜੇ ਮਾਰਨਾ ਕਿਸੇ ਦੇ ਉੱਤੇ, ਇਹ ਵੈਸੇ ਵੀ ਇੱਕ ਕ੍ਰਿਮੀਨਲ ਅਫੈਂਸ ਹੈਗੀ ਹੈਗਾ। ਦੂਜੇ ਪਾਸੇ ਤੁਸੀਂ ਡਿਸਓਬੇ ਵੀ ਡਿਊਟੀਜ਼ ਕਰ ਰਹੇ ਹੋ ਆਪਦੀਆਂ ਇੱਕ ਸੌ ਨੜਿਨਵੇਂ, ਇੱਕ ਸੌ ਅਠਾਨਵੇਂ ਦੇ ਵਿੱਚ ਬੀ ਐਨ ਐਸ ਦੇ ਵਿੱਚ, ਜੋ ਕੋਗਨੀਜ਼ੇਬਲ ਅਫੈਂਸ ਹੈਗਾ, ਤੁਹਾਡੇ ਉੱਤੇ ਐਫ ਆਈ ਆਰ we registered ਹੋਣੀ ਜ਼ਰੂਰੀ ਹੈ। ਸੋ ਇਸ ਕਰਕੇ ਮੈਂ ਇਹ ਮੈਂ ਵਾਰ-ਵਾਰ ਮੈਂ ਇਹ ਰਿਕੁਐਸਟ ਕਰ ਰਿਹਾ ਵੀਡੀਓ ਦੇ ਵਿੱਚ ਵੀ ਤੁਸੀਂ ਨਾ ਕਿਸੇ ਨੂੰ ਬੋਲਣ ਦੇ ਲਈ ਮਜਬੂਰ ਕਰੋ, ਤੁਸੀਂ ਨਾ ਪੁਲਿਸ ਨੂੰ ਬਦਨਾਮ ਕਰੋ। ਇੱਕ ਦੋ ਜਿਹੜੇ ਆਫੀਸਰਸ ਹੈਗੇ ਨੇ ਇੱਦਾਂ ਦੀਆਂ ਜਿਹੜੀਆਂ ਹਰਕਤਾਂ ਕਰਦੇ ਨੇ, ਉਹ ਸਾਰੀ ਪੁਲਿਸ ਨੂੰ ਬਦਨਾਮ ਕਰਦੇ ਨੇ। ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਨੂੰ ਸਿਰਫ ਇਹ ਲੱਗਦਾ ਵੀ ਸਾਡੇ ਖਾਕੀ ਪੈ ਚੁੱਕੀ ਹੈ ਅਤੇ ਖਾਕੀ ਦੇ ਵਿੱਚ ਅਸੀਂ ਇੱਕ ਖੂੰਖਾਰ ਸ਼ੇਰ ਬਣ ਚੁੱਕੇ ਹਾਂ, ਜਿਸ ਦਾ ਰਾਜ ਜਿਹੜਾ ਹੈਗਾ ਪੂਰੇ ਜੰਗਲ ਦੇ ਵਿੱਚ ਹੈ। ਹੁਣ ਸਾਡੇ ਤੋਂ ਬਿਨਾਂ ਨਾ ਤਾਂ ਸਾਨੂੰ ਕੋਈ ਪੁੱਛਣ ਵਾਲਾ, ਨਾ ਕੋਈ ਕਹਿਣ ਵਾਲਾ। ਮੈਂ ਇਹਨਾਂ ਨੂੰ ਇੱਕ ਕਹਿਣਾ ਚਾਹੁੰਦਾ ਵੀ ਤੁਹਾਡੇ ਤੋਂ ਉੱਪਰ ਵਕੀਲ ਵੀ ਬੈਠੇ ਨੇ, ਤੁਹਾਡੇ ਤੋਂ ਉੱਪਰ ਅਦਾਲਤਾਂ ਵੀ ਬੈਠੀਆਂ ਨੇ, ਜੋ ਤੁਹਾਡੇ ਇੱਕ ਇਲੀਗਲ ਐਕਟੀਵਿਟੀਜ਼ ਨੂੰ, ਜੋ ਕਿਸੇ ਵੀ ਫੰਡਾਮੈਂਟਲ ਰਾਈਟਸ ਨੂੰ ਕਿਸੇ ਦੇ ਲੋਕਾਂ ਦੇ ਤੁਸੀਂ ਜਾਂ ਕ੍ਰਾਈਮ ਕਮਿਟ ਕਰਦੇ ਹੋ, ਤਾਂ ਉਹਨੂੰ ਰੋਕਣ ਦੇ ਲਈ, ਹਥੌੜਾ ਮਾਰਨ ਦੇ ਲਈ ਸਭ ਬੈਠੇ ਹੈ। ਸੋ ਇਸ ਕਰਕੇ ਇਹ ਜਿਹੜਾ ਵਹਿਮ ਹੈ ਵੀ ਅਸੀਂ ਖਾਕੀ ਦੇ ਵਿੱਚ ਆ ਕੇ ਖਾਕੀ ਦਾ ਅਸੀਂ ਮਿਸਯੂਜ਼ ਕਰ ਲਾਂਗੇ, ਜੋ ਕਿ ਇੱਕ ਲੋਕਾਂ ਦੀ ਪ੍ਰੋਟੈਕਸ਼ਨ ਦੇ ਲਈ ਬਣੀ ਹੈ, ਉਹ ਬਿਲਕੁਲ ਗਲਤ ਹੈ। ਸੋ ਮੈਂ ਦੋਏ ਜਿਹੜੀ ਵੀਡੀਓਜ਼ ਵਾਇਰਲ ਹੋਈਆਂ ਸੀਆਂ, ਜੋ ਇੱਕ ਥੱਪੜ ਮਾਰਿਆ ਗਿਆ ਟੀਚਰਾਂ ਦੇ, ਅਤੇ ਇੱਕ ਦੂਸਰਾ ਜਿਹੜਾ ਧੌਣ 'ਤੇ ਗੋਡਾ ਧਰ ਕੇ ਬੈਠਾ ਇੱਕ ਪੁਲਿਸ ਵਾਲਾ, ਉਹ ਬਿਲਕੁਲ ਨਜਾਇਜ਼ ਹੈ ਅਤੇ ਉਹਨਾਂ ਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਵੀ ਹੋਣੀ ਚਾਹੀਦੀ ਹੈ। ਡਿਸਓਬੇ ਡਿਊਟੀਜ਼ ਤਾਂ ਉਹ ਡੈਫੀਨੇਟਲੀ ਕਰ ਰਿਹਾ, ਉਹਨੂੰ ਪਤਾ ਟੈਨਸ਼ਨ ਲਈ ਵੀ ਮੈਂ ਨੋਨਲੀ ਇਹ ਚੀਜ਼ ਕਰ ਰਿਹਾ, ਇਹਦੇ ਨਾਲ ਇਹਨੂੰ ਕੋਈ ਇੰਜਰੀ ਵੀ ਪਹੁੰਚ ਸਕਦੀ ਹੈ। ਦੂਜੇ ਪਾਸੇ ਹੁਣ ਥੱਪੜ ਮਾਰਨ ਤਿੰਨ ਸੌ ਤੇਈ ਆਈ ਪੀ ਸੀ ਜਿਹੜੀ ਹੁੰਦੀ ਸੀ ਬੀ ਐਨ ਐਸ ਦੇ ਵਿੱਚ ਹੈਗੀ, ਉਹਦਾ ਪਰਚਾ ਦਰਜ ਹੋਣੀ ਹੋਣਾ ਹੋਣਾ। ਜੇ ਨਹੀਂ ਹੁੰਦਾ ਤਾਂ ਤੁਸੀਂ ਐਵੀਡੈਂਸਸ ਹੈਗੇ ਨੇ, ਇਸਤਗਾਸਾ ਜਿਹੜਾ ਹੈਗਾ ਕੋਰਟ ਦੇ ਵਿੱਚ ਆ ਸਕਦੇ ਹੋ, ਤਾਂ ਕਿ ਜੇ ਤੁਸੀਂ ਸਟੈਪ ਚੱਕੋਗੇ ਤਾਂ ਹੀ ਜਿਹੜੀਆਂ ਚੀਜ਼ਾਂ ਇਹ ਹਟਣਗੀਆਂ। ਆਪਾਂ ਲੋਕ ਹੀ ਨਹੀਂ ਬੋਲਦੇ ਆਪਣੇ ਖਿਲਾਫ ਅੱਤਿਆਚਾਰ ਸਹੀ ਜਾਣਾ ਸਹੀ ਜਾਣਾ, ਉਹ ਵੀ ਕਿੱਦਾਂ ਦੀ ਉਹ ਹੈ। ਲਾਅ ਸਭ ਦੇ ਲਈ ਗਰਾਊਂਡ ਦੇ ਲੈਵਲ ਦੇ ਵਿੱਚ ਇੰਪਲੀਮੈਂਟ ਕਰਨਾ ਆਪਣਾ ਲੋਕਾਂ ਦਾ ਹੀ ਫਰਜ਼ ਹੈ। ਜਿੱਥੇ ਕੋਈ ਨਜਾਇਜ਼ ਹੋ ਰਹੀ ਹੈ ਤਾਂ ਉਹਨੂੰ ਰੋਕਣਾ ਫਰਜ਼ ਹੈ। ਫਿਰ ਮੈਂ ਐਂਡ ਦੇ ਵਿੱਚ ਵੀਡੀਓ ਦੇ ਵਿੱਚ ਕਹੂੰਗਾ ਜੋ ਹਰ ਵਾਰ ਮੈਂ ਕਹਿਣਾ ਵੀ ਕ੍ਰਾਈਮ ਨਾ ਕਰੋ, ਸੁੱਖ ਸ਼ਾਂਤੀ ਨਾਲ ਜ਼ਿੰਦਗੀ ਬਤੀਤ ਕਰੋ, ਠੀਕ ਹੈ। ਜੇ ਇੱਦਾਂ ਦਾ ਕੋਈ ਗੱਲਬਾਤ ਹੁੰਦੀ ਹੈ ਤਾਂ ਪੁਲਿਸ ਲਵੇ ਖੁੱਲ੍ਹਾ ਅਧਿਕਾਰ ਹੈ, ਪਰ ਹਾਂ ਜਿੱਥੇ ਨਜਾਇਜ਼ ਚੀਜ਼ ਹੁੰਦੀ ਹੈ ਉਹਨੂੰ ਰੋਕਣਾ ਸਾਡਾ ਫਰਜ਼ ਹੈ ਅਤੇ ਅਸੀਂ ਰੋਕਾਂਗੇ। Thank you.